ਦੋਸਤੋ, ਸਵੇਰੇ ਦੇ ਕਰੀਬ ਗਿਆਰਾਂ ਵਜੇ ਸਨ। ਸ਼ਹਿਰ ਦੀ ਇੱਕ ਪੁਰਾਣੀ ਪਰ ਰੁੱਝੀ ਹੋਈ ਬੈਂਕ ਸ਼ਾਖਾ ਵਿੱਚ ਗਾਹਕ ਆਪਣੀਆਂ-ਆਪਣੀਆਂ ਲਾਈਨਾਂ ਵਿੱਚ ਲੱਗੇ ਹੋਏ ਸਨ। ਅੰਦਰ ਏਸੀ ਚੱਲ ਰਿਹਾ ਸੀ, ਪਰ ਮਾਹੌਲ ਵਿੱਚ ਚਿੜਚਿੜਾਹਟ ਤੇ ਕਾਹਲੀ ਸੀ, ਜਿਵੇਂ ਹਰ ਕੋਈ ਕਿਸੇ ਮਜਬੂਰੀ ਵਿੱਚ ਇੱਥੇ ਆਇਆ ਹੋਵੇ। ਉਸੇ ਵੇਲੇ ਦਰਵਾਜ਼ੇ ਤੋਂ ਇੱਕ ਬਜ਼ੁਰਗ ਵਿਅਕਤੀ ਅੰਦਰ ਦਾਖ਼ਲ ਹੋਏ। ਉਮਰ ਲਗਭਗ ਬਹੱਤਰ ਸਾਲ, ਬਦਨ 'ਤੇ ਪੁਰਾਣੀ ਜਿਹੀ ਧੋਤੀ, ਅੱਧੀ ਚਿੱਟੀ, ਅੱਧੀ ਧੂੜ ਵਿੱਚ ਲਿੱਬੜੀ ਹੋਈ, ਉੱਪਰ ਇੱਕ ਢਿੱਲੀ, ਹਲਕੀ ਫਟੀ ਹੋਈ ਕਮੀਜ਼, ਹੱਥ ਵਿੱਚ ਇੱਕ ਪੁਰਾਣਾ ਝੋਲਾ ਤੇ ਅੱਖਾਂ 'ਤੇ ਘਿਸਿਆ ਹੋਇਆ ਚਸ਼ਮਾ। ਉਹ ਥੋੜ੍ਹਾ ਝੁਕ ਕੇ ਚੱਲ ਰਹੇ ਸਨ, ਜਿਵੇਂ ਹਰ ਕਦਮ 'ਤੇ ਖ਼ੁਦ ਨਾਲ ਲੜ ਰਹੇ ਹੋਣ। ਅੰਦਰ ਆਉਂਦਿਆਂ ਹੀ ਉਹਨਾਂ ਨੇ ਹੌਲੀ ਜਿਹੀ ਪੁੱਛਿਆ, "ਬੇਟਾ, ਖਾਤਾ ਸੈਕਸ਼ਨ ਕਿੱਥੇ ਹੈ?" ਰਿਸੈਪਸ਼ਨ 'ਤੇ ਬੈਠੀ ਲੜਕੀ ਨੇ ਉਹਨਾਂ ਨੂੰ ਉੱਪਰੋਂ ਹੇਠਾਂ ਤੱਕ ਦੇਖਿਆ ਤੇ ਬਿਨਾਂ ਮੁਸਕਰਾਏ ਕਿਹਾ, "ਤੁਸੀਂ ਲਾਈਨ ਵਿੱਚ ਲੱਗੋ, ਉੱਥੇ ਕੋਨੇ ਵਿੱਚ।" ਬਜ਼ੁਰਗ ਉੱਥੇ ਕੰਧ ਦੇ ਸਹਾਰੇ ਹੌਲੀ-ਹੌਲੀ ਚੱਲਦੇ ਹੋਏ ਉਸ ਡੈਸਕ ਤੱਕ ਪਹੁੰਚੇ, ਜਿੱਥੇ ਤਿੰਨ ਕਰਮਚਾਰੀ ਬੈਠੇ ਸਨ। ਮੋਬਾਈਲ 'ਤੇ ਲੱਗੇ ਹੋਏ ਕੁਰਸੀਆਂ 'ਤੇ ਫੈਲ ਕੇ ਬੈਠੇ ਸਨ। ਉਹਨਾਂ ਨੇ ਝੁਕ ਕੇ ਹੱਥ ਜੋੜਦੇ ਹੋਏ ਕਿਹਾ, "ਬੇਟਾ, ਬੱਸ ਖਾਤੇ ਵਿੱਚ ਇੱਕ ਗੜਬੜ ਹੋ ਗਈ ਹੈ। ਪਿਛਲੇ ਮਹੀਨੇ ਦੀ ਪੈਨਸ਼ਨ ਨਹੀਂ ਆਈ, ਜ਼ਰਾ ਦੇਖ ਲਿਓ।" ਇੱਕ ਕਲਰਕ ਨੇ ਬਿਨਾਂ ਸਿਰ ਚੁੱਕੇ ਕਿਹਾ, "ਅਰੇ ਬਾਬਾ, ਫਾਰਮ ਭਰੋ ਪਹਿਲਾਂ, ਫਿਰ ਟੋਕਨ ਲੈ ਕੇ ਆਓ, ਐਵੇਂ ਹੀ ਆ ਗਏ ਹੋ।" ਬਜ਼ੁਰਗ ਨੇ ਕੰਬਦੇ ਹੱਥਾਂ ਨਾਲ ਇੱਕ ਕਾਗਜ਼ ਕੱਢਦੇ ਹੋਏ ਕਿਹਾ, "ਇਹ ਰਿਹਾ ਪੈਨਸ਼ਨ ਸਲਿੱਪ, ਮੈਂ ਭਟਕ ਗਿਆ ਸੀ। ਮੋਬਾਈਲ ਨਹੀਂ ਹੈ ਬੇਟਾ, ਬਾਹਰ ਗਿਆ ਹੈ, ਕੋਈ ਮਦਦ?" ਹੁਣ ਦੂਸਰਾ ਕਲਰਕ ਚਿੜ ਗਿਆ, "ਦੇਖੋ ਬਾਬਾ, ਅਸੀਂ ਕੋਈ ਹੈਲਪਲਾਈਨ ਨਹੀਂ ਹਾਂ, ਸਭ ਨੂੰ ਜਲਦੀ ਹੈ, ਰੋਜ਼-ਰੋਜ਼ ਇਹੀ ਬਹਾਨੇ ਸੁਣਦੇ ਹਾਂ। ਜੇ ਕੋਈ ਮਦਦ ਚਾਹੀਦੀ ਹੈ ਤਾਂ ਬਾਹਰ ਜਾਓ।" ਕੋਲ ਖੜ੍ਹੇ ਕੁਝ ਗਾਹਕ ਦੇਖ ਰਹੇ ਸਨ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਤੀਸਰੇ ਕਰਮਚਾਰੀ ਨੇ ਮਜ਼ਾਕ ਉਡਾਉਂਦੇ ਕਿਹਾ, "ਸਾਹਬ ਲੋਕ ਵੀ ਅਜੀਬ ਹਨ, ਪੈਨਸ਼ਨ ਲੈਣ ਆਉਂਦੇ ਨੇ ਜਿਵੇਂ ਕਰੋੜਾਂ ਦਾ ਟ੍ਰਾਂਜੈਕਸ਼ਨ ਹੋ ਗਿਆ ਹੋਵੇ।" ਬਜ਼ੁਰਗ ਦਾ ਚਿਹਰਾ ਪੀਲਾ ਪੈਣ ਲੱਗਾ। ਉਹਨਾਂ ਨੇ ਬਿਨਾਂ ਕੁਝ ਕਹੇ ਉਹ ਪਰਚਾ ਵਾਪਸ ਜੇਬ ਵਿੱਚ ਪਾਇਆ ਤੇ ਹੌਲੀ-ਹੌਲੀ ਮੁੜਨ ਲੱਗੇ। ਪਰ ਉਦੋਂ ਹੀ ਇੱਕ ਸੁਰੱਖਿਆ ਗਾਰਡ, ਜੋ ਇਹ ਸਭ ਦੇਖ ਰਿਹਾ ਸੀ, ਉਹਨਾਂ ਨੂੰ ਰਸਤੇ ਤੋਂ ਹਟਣ ਲਈ ਬੋਲ ਪਿਆ, "ਬਾਬਾ, ਹੁਣ ਬਹੁਤ ਦੇਰ ਹੋ ਗਈ ਹੈ, ਚੱਲੋ ਬਾਹਰ, ਭੀੜ ਨਾ ਲਗਾਓ।" ਇੱਕ ਕਰਮਚਾਰੀ ਹੱਸਦੇ ਹੋਏ ਬੋਲਿਆ, "ਭਿਖਾਰੀ ਟਾਈਪ ਦੇ ਲੋਕ ਵੀ ਹੁਣ ਬੈਂਕ ਵਿੱਚ ਆ ਕੇ ਸ਼ੋਅ ਕਰਦੇ ਨੇ।" ਇਹ ਸ਼ਬਦ ਜਿਵੇਂ ਕਿਸੇ ਨੇ ਥੱਪੜ ਦੀ ਤਰ੍ਹਾਂ ਬਜ਼ੁਰਗ ਦੇ ਚਿਹਰੇ 'ਤੇ ਮਾਰੇ ਹੋਣ। ਉਹਨਾਂ ਦਾ ਗਲਾ ਸੁੱਕ ਗਿਆ, ਅੱਖਾਂ ਵਿੱਚ ਹੰਝੂ ਆ ਗਏ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਭੀੜ ਦੇ ਵਿੱਚ ਕੁਝ ਚਿਹਰੇ ਝੁਕੇ, ਕੁਝ ਹੱਸੇ ਤੇ ਬਾਕੀ ਚੁੱਪਚਾਪ ਤਮਾਸ਼ਾ ਦੇਖ ਰਹੇ ਸਨ। ਬਜ਼ੁਰਗ ਹੌਲੀ-ਹੌਲੀ ਚੱਲਦੇ ਹੋਏ ਬੈਂਕ ਤੋਂ ਬਾਹਰ ਨਿਕਲੇ। ਉਹਨਾਂ ਦੇ ਕੰਬਦੇ ਹੋਏ ਹੱਥ ਹੁਣ ਰੁਕ ਨਹੀਂ ਰਹੇ ਸਨ। ਉਹ ਸਾਹਮਣੇ ਇੱਕ ਪੁਰਾਣੀ ਪੀਸੀਓ ਬੂਥ ਕੋਲ ਜਾ ਕੇ ਰੁਕੇ। ਟੁੱਟਿਆ ਹੋਇਆ ਬੋਰਡ, ਪਰ ਅੰਦਰ ਅਜੇ ਵੀ ਇੱਕ ਪੁਰਾਣਾ ਫ਼ੋਨ ਰੱਖਿਆ ਸੀ। ਬਜ਼ੁਰਗ ਨੇ ਜੇਬ ਵਿੱਚੋਂ ਇੱਕ ਛੋਟਾ ਡਾਇਰੀ ਦਾ ਪੰਨਾ ਕੱਢਿਆ, ਉਸ 'ਤੇ ਲਿਖਿਆ ਇੱਕ ਨੰਬਰ ਦੇਖਿਆ ਤੇ ਹੌਲੀ ਜਿਹੇ ਫ਼ੋਨ ਚੁੱਕਿਆ। "ਹਾਂ, ਮੈਂ ਗੱਲ ਕਰ ਰਿਹਾ ਹਾਂ। ਹਾਂ, ਉਸੇ ਬ੍ਰਾਂਚ ਤੋਂ। ਅੱਜ ਦਾ ਵਿਵਹਾਰ ਦੇਖਿਆ। ਮੈਨੂੰ ਕੁਝ ਨਹੀਂ ਚਾਹੀਦਾ, ਬੱਸ ਇੱਕ ਨਿਰੀਖਣ ਚਾਹੀਦਾ ਹੈ, ਤੁਰੰਤ।" ਫਿਰ ਉਹਨਾਂ ਨੇ ਫ਼ੋਨ ਰੱਖ ਦਿੱਤਾ। ਪੀਸੀਓ ਤੋਂ ਨਿਕਲ ਕੇ ਉਹ ਬਜ਼ੁਰਗ ਫਿਰ ਉਸੇ ਬੈਂਕ ਦੇ ਸਾਹਮਣੇ ਆ ਕੇ ਫੁੱਟਪਾਥ 'ਤੇ ਬੈਠ ਗਏ। ਉਹਨਾਂ ਦੀਆਂ ਅੱਖਾਂ ਹੁਣ ਬੰਦ ਸਨ, ਜਿਵੇਂ ਅੰਦਰੋਂ ਹੀ ਅੰਦਰ ਕੁਝ ਸੋਚ ਰਹੇ ਸਨ, ਕੁਝ ਯਾਦ ਕਰ ਰਹੇ ਹੋਣ। ਇੱਧਰ ਬੈਂਕ ਦੇ ਅੰਦਰ ਉਹੀ ਮਾਹੌਲ ਜਾਰੀ ਸੀ। ਕਾਊਂਟਰ 'ਤੇ ਲੰਬੀਆਂ ਲਾਈਨਾਂ, ਕਰਮਚਾਰੀ ਆਪਣੀਆਂ ਸੀਟਾਂ 'ਤੇ ਝੁਕ ਕੇ ਬੈਠੇ ਸਨ, ਗਾਰਡ ਮੋਬਾਈਲ 'ਤੇ ਰੁੱਝਿਆ ਹੋਇਆ। ਪਰ ਲਗਭਗ ਚਾਲੀ ਮਿੰਟ ਬਾਅਦ ਇੱਕ ਕਾਲੀ ਕਾਰ ਬ੍ਰਾਂਚ ਦੇ ਸਾਹਮਣੇ ਆ ਕੇ ਰੁਕੀ। ਉਸ ਦੇ ਪਿੱਛੇ ਇੱਕ ਹੋਰ ਗੱਡੀ ਤੇ ਕੁਝ ਹੀ ਸਕਿੰਟਾਂ ਵਿੱਚ ਚਾਰ ਲੋਕ ਤੇਜ਼ ਕਦਮਾਂ ਨਾਲ ਬੈਂਕ ਦੇ ਅੰਦਰ ਦਾਖ਼ਲ ਹੋਏ। ਉਹਨਾਂ ਦੇ ਕੋਟ 'ਤੇ ਚਮਕਦਾ ਹੋਇਆ ਬੈਜ ਸੀ।
Central Regulatory on Government of India." Bank the guard ਕੁਝ ਬੋਲ ਪਾਉਂਦਾ, ਉਸ ਤੋਂ ਪਹਿਲਾਂ ਹੀ ਉਹਨਾਂ ਵਿੱਚੋਂ ਇੱਕ ਨੇ ਕਿਹਾ, "ਬ੍ਰਾਂਚ ਮੈਨੇਜਰ ਨੂੰ ਬੁਲਾਓ, ਹੁਣੇ।" ਅੰਦਰ ਬੈਠੇ ਕਰਮਚਾਰੀ ਹੈਰਾਨ ਰਹਿ ਗਏ। ਇਹ ਸਭ ਅਚਾਨਕ ਕਿਉਂ, ਕਿਸ ਲਈ? ਇੱਕ ਅਧਿਕਾਰੀ ਨੇ ਫਾਈਲ ਖੋਲ੍ਹਦੇ ਹੋਏ ਕਿਹਾ, "ਇਸ ਬ੍ਰਾਂਚ ਨੂੰ ਅੱਜ ਇੱਕ ਵਿਸ਼ੇਸ਼ ਸ਼ਿਕਾਇਤ ਦੇ ਤਹਿਤ ਨਿਗਰਾਨੀ ਵਿੱਚ ਲਿਆ ਗਿਆ ਹੈ। ਸ਼ਿਕਾਇਤਕਰਤਾ ਦਾ ਨਾਮ ਹੈ..." ਉਹ ਕੁਝ ਪਲ ਰੁਕਿਆ ਤੇ ਫਿਰ ਕਿਹਾ, "ਸ੍ਰੀ Devdutt Prasad, retired senior accounts officer, Ministry of Finance, ਤੇ ਇਸ ਬੈਂਕ ਦੇ ਚੁੱਪਚਾਪ ਬੈਠੇ ਇਕੱਲੇ ਪ੍ਰਾਇਮਰੀ ਸੰਸਥਾਪਕ ਸ਼ੇਅਰਧਾਰਕ।" ਪੂਰਾ ਬੈਂਕ ਜਿਵੇਂ ਸੁੰਨ ਹੋ ਗਿਆ ਸੀ। ਉਹੀ ਦੇਵਦੱਤ ਪ੍ਰਸਾਦ, ਜਿਨ੍ਹਾਂ ਨੂੰ ਕੁਝ ਹੀ ਦੇਰ ਪਹਿਲਾਂ ਭਿਖਾਰੀ ਕਹਿ ਕੇ ਬਾਹਰ ਕੱਢਿਆ ਗਿਆ ਸੀ। ਉਹੀ ਜੋ ਹੁਣ ਸੜਕ ਕਿਨਾਰੇ ਚੁੱਪਚਾਪ ਬੈਠੇ ਸਨ। ਉਹੀ ਜੋ ਬਿਨਾਂ ਗੁੱਸਾ, ਬਿਨਾਂ ਆਕਰੋਸ਼, ਬੱਸ ਇੱਕ ਫ਼ੋਨ ਕਾਲ ਵਿੱਚ ਪੂਰੀ ਵਿਵਸਥਾ ਹਿਲਾ ਗਏ ਹੋਣ। ਬ੍ਰਾਂਚ ਮੈਨੇਜਰ ਭੱਜਦਾ ਹੋਇਆ ਅੰਦਰ ਆਇਆ, ਪਸੀਨਾ-ਪਸੀਨਾ। "ਸਰ, ਕੋਈ ਗ਼ਲਤੀ ਹੋਈ ਹੋਵੇ ਤਾਂ..." ਅਧਿਕਾਰੀ ਨੇ ਗੱਲ ਕੱਟਦੇ ਹੋਏ ਕਿਹਾ, "ਸਭੀ ਸੀਸੀਟੀਵੀ ਫੁਟੇਜ ਕੱਢੇ ਜਾਣ, ਖ਼ਾਸਕਰ ਪਿਛਲੇ ਦੋ ਘੰਟੇ ਦੇ। ਉਸ ਬਜ਼ੁਰਗ ਦੇ ਨਾਲ ਕਿਸਨੇ ਕੀ ਕੀਤਾ, ਸਾਨੂੰ ਸਭ ਦੇਖਣਾ ਹੈ। ਅਤੇ ਜਿਸ ਨੇ ਵੀ ਉਹਨਾਂ ਨੂੰ ਛੂਹਿਆ ਜਾਂ ਅਪਮਾਨਿਤ ਕੀਤਾ, ਉਹਨਾਂ ਨੂੰ ਤੁਰੰਤ ਡਿਊਟੀ ਤੋਂ ਸਸਪੈਂਡ ਕੀਤਾ ਜਾਵੇਗਾ।" ਇੱਧਰ ਬਾਹਰ ਸੜਕ 'ਤੇ ਇੱਕ ਜੂਨੀਅਰ ਅਧਿਕਾਰੀ ਭੱਜਦਾ ਹੋਇਆ ਆਇਆ ਅਤੇ ਬਜ਼ੁਰਗ ਕੋਲ ਬੈਠ ਗਿਆ। "ਸਰ, ਤੁਹਾਨੂੰ ਅੰਦਰ ਲਿਆਉਣ ਲਈ ਭੇਜਿਆ ਗਿਆ ਹਾਂ। ਮੈਂ ਮਾਫ਼ੀ ਚਾਹੁੰਦਾ ਹਾਂ, ਅਸੀਂ ਨਹੀਂ ਜਾਣਦੇ ਸੀ।" ਦੇਵਦੱਤ ਜੀ ਨੇ ਹੌਲੀ ਜਿਹੇ ਉਸ ਵੱਲ ਦੇਖਿਆ, "ਮੈਨੂੰ ਕਿਸੇ ਤੋਂ ਬਦਲਾ ਨਹੀਂ ਚਾਹੀਦਾ ਬੇਟਾ। ਬੱਸ ਯਾਦ ਦਿਵਾਉਣਾ ਸੀ ਕਿ ਕਦੇ-ਕਦੇ ਸਾਧਾਰਨ ਦਿਖਣ ਵਾਲਾ ਆਦਮੀ ਅਸਾਧਾਰਨ ਹੁੰਦਾ ਹੈ।" ਬੈਂਕ ਦੇ ਅੰਦਰ ਹੁਣ ਹਰ ਟੇਬਲ 'ਤੇ ਖ਼ਾਮੋਸ਼ੀ ਸੀ। ਉਹੀ ਕਰਮਚਾਰੀ ਜੋ ਕੁਝ ਦੇਰ ਪਹਿਲਾਂ ਕੁਝ ਫਾਰਮ ਉਲਟ-ਪੁਲਟ ਕਰ ਰਹੇ ਸਨ, ਹੁਣ ਕੰਪਿਊਟਰ ਸਕਰੀਨ ਵੱਲ ਦੇਖਣਾ ਵੀ ਭੁੱਲ ਚੁੱਕੇ ਸਨ। ਸੀਸੀਟੀਵੀ ਫੁਟੇਜ ਚੱਲ ਚੁੱਕੀ ਸੀ। ਵੱਡੀ ਸਕਰੀਨ 'ਤੇ ਸਾਹਮਣੇ ਚੱਲ ਰਹੀ ਸੀ ਉਹ ਸ਼ਰਮਨਾਕ ਕਲਿੱਪ। ਦੇਵਦੱਤ ਪ੍ਰਸਾਦ ਜੀ ਝੁਕੇ ਹੋਏ, ਕੰਬਦੇ ਹੋਏ, ਅਤੇ ਉਹਨਾਂ ਦੇ ਸਾਹਮਣੇ ਇੱਕ ਕਰਮਚਾਰੀ ਉਂਗਲ ਦਿਖਾ ਰਿਹਾ ਸੀ, ਦੂਸਰਾ ਉਹਨਾਂ ਨੂੰ ਟੋਕਣ ਲਈ ਟਾਲ ਰਿਹਾ ਸੀ, ਤੀਸਰਾ ਹੱਸਦੇ ਹੋਏ ਉਹਨਾਂ ਨੂੰ ਭਿਖਾਰੀ ਕਹਿ ਰਿਹਾ ਸੀ। ਨਾਲ ਖੜ੍ਹਾ ਗਾਰਡ ਜੋ ਉਹਨਾਂ ਨੂੰ ਧੱਕਾ ਦੇ ਰਿਹਾ ਸੀ। ਸੀਨੀਅਰ ਆਡੀਟਰ ਨੇ ਕੈਮਰਾ ਰਿਕਾਰਡਿੰਗ ਪੌਜ਼ ਕਰ ਦਿੱਤੀ। "ਨਾਮ ਦੱਸੋ ਇਹਨਾਂ ਚਾਰਾਂ ਦਾ।" ਬ੍ਰਾਂਚ ਮੈਨੇਜਰ ਦੀ ਆਵਾਜ਼ ਸੁੱਕ ਗਈ ਸੀ। "ਸਰ, ਇਹ ਪ੍ਰਦੀਪ, ਨਰੇਸ਼ ਤੇ ਵਿਕਾਸ ਹਨ, ਅਤੇ guard Ratan Lal. Effective immediately, all four suspended pending inquiry." ਅੰਦਰ ਖੜ੍ਹੇ ਬਾਕੀ ਕਰਮਚਾਰੀ ਹੁਣ ਨਜ਼ਰਾਂ ਨਹੀਂ ਮਿਲਾ ਪਾ ਰਹੇ ਸਨ। ਕੁਝ ਦੇਰ ਵਿੱਚ ਉਹੀ ਬਜ਼ੁਰਗ ਦੇਵਦੱਤ ਪ੍ਰਸਾਦ ਜੀ ਹੌਲੀ-ਹੌਲੀ ਚੱਲਦੇ ਹੋਏ ਅੰਦਰ ਆਏ। ਹੁਣ ਉਹਨਾਂ ਦੀ ਚਾਲ ਪਹਿਲਾਂ ਨਾਲੋਂ ਸਥਿਰ ਸੀ, ਪਰ ਚਿਹਰਾ ਪਹਿਲਾਂ ਵਰਗਾ ਸ਼ਾਂਤ। ਪੂਰੇ ਬੈਂਕ ਨੇ ਜਿਵੇਂ ਸਾਹ ਰੋਕ ਲਏ ਸੀ। ਬ੍ਰਾਂਚ ਮੈਨੇਜਰ ਉਹਨਾਂ ਕੋਲ ਆਇਆ, ਸਿਰ ਝੁਕਾਇਆ, "ਸਰ, ਅਸੀਂ ਬਹੁਤ ਸ਼ਰਮਿੰਦਾ ਹਾਂ। ਅਸੀਂ ਜਾਣ ਨਹੀਂ ਪਾਏ।" ਦੇਵਦੱਤ ਜੀ ਨੇ ਬੱਸ ਇੰਨਾ ਕਿਹਾ, "ਇਹੀ ਤਾਂ ਗੱਲ ਹੈ ਬੇਟਾ, ਪਹਿਚਾਣ ਨਾ ਹੋਵੇ ਤਦ ਵੀ ਇਨਸਾਨੀਅਤ ਹੋਣੀ ਚਾਹੀਦੀ ਹੈ।" ਉਹ ਬ੍ਰਾਂਚ ਦੇ ਅੰਦਰ ਘੁਸੇ ਤੇ ਉਹੀ ਕੁਰਸੀ ਲੱਭਣ ਲੱਗੇ ਜਿੱਥੇ ਉਹਨਾਂ ਨੂੰ ਬੈਠਣ ਤੋਂ ਮਨ੍ਹਾ ਕੀਤਾ ਗਿਆ ਸੀ। ਬੈਠ ਕੇ ਬੋਲੇ, "ਮੈਨੂੰ ਸਿਰਫ਼ ਇਹ ਦੇਖਣਾ ਸੀ ਕਿ ਇੱਕ ਆਮ ਆਦਮੀ ਦੀ ਤਕਲੀਫ਼ ਸੁਣਨ ਦਾ ਧੀਰਜ ਬਚਿਆ ਹੈ ਜਾਂ ਨਹੀਂ।" ਆਡੀਟਰ ਨੇ ਉਹਨਾਂ ਤੋਂ ਪੁੱਛਿਆ, "ਸਰ, ਤੁਸੀਂ ਚਾਹੁੰਦੇ ਹੋ ਤਾਂ ਇਸ ਪੂਰੇ ਬ੍ਰਾਂਚ ਨੂੰ ਸੀਲ ਕਰਵਾ ਸਕਦੇ ਹੋ। ਤੁਸੀਂ ਕਿਉਂ ਇੰਤਜ਼ਾਰ ਕੀਤਾ?" ਦੇਵਦੱਤ ਜੀ ਨੇ ਹਲਕੀ ਮੁਸਕਾਨ ਨਾਲ ਕਿਹਾ, "ਜਿਸ ਸਮਾਜ ਨੂੰ ਤੁਸੀਂ ਸੁਧਾਰਨਾ ਚਾਹੁੰਦੇ ਹੋ, ਉਸ ਵਿੱਚ ਚੀਕਣ ਨਾਲ ਨਹੀਂ, ਸਿਖਾਉਣ ਨਾਲ ਬਦਲਾਅ ਆਉਂਦਾ ਹੈ। ਤੇ ਕਦੇ-ਕਦੇ ਇੱਕ ਥੱਪੜ ਸ਼ਬਦਾਂ ਤੋਂ ਜ਼ਿਆਦਾ ਡੂੰਘਾ ਹੁੰਦਾ ਹੈ। ਪਰ ਮੇਰਾ ਥੱਪੜ ਸਿਰਫ਼ ਸੱਚ ਹੈ।" ਅਗਲੇ ਦਿਨ ਦੇਸ਼ ਦੇ ਕਈ ਪ੍ਰਮੁੱਖ ਸਮਾਚਾਰ ਚੈਨਲਾਂ 'ਤੇ ਹੈੱਡਲਾਈਨ ਸੀ, "ਬਜ਼ੁਰਗ ਨੂੰ ਬੈਂਕ ਤੋਂ ਕੱਢਿਆ ਗਿਆ, ਫਿਰ ਪਤਾ ਚੱਲਿਆ ਉਹ ਹਨ ਬੈਂਕ ਦੇ ਸੰਸਥਾਪਕ ਸ਼ੇਅਰਧਾਰਕ।"
ਦੇਵਦੱਤ ਪ੍ਰਸਾਦ ਦੀ ਖਾਮੋਸ਼ੀ ਨੇ ਪੂਰੇ ਸਿਸਟਮ ਨੂੰ ਆਇਨਾ ਦਿਖਾ ਦਿੱਤਾ। ਸੋਸ਼ਲ ਮੀਡੀਆ 'ਤੇ "ਰਿਸਪੈਕਟ ਐਲਡਰ" ਟ੍ਰੈਂਡ ਕਰਨ ਲੱਗਾ। ਲੋਕ ਕਹਿ ਰਹੇ ਸਨ, ਸ਼ਾਇਦ ਇਹੀ ਅਸਲੀ ਰਿਟਾਇਰਮੈਂਟ ਹੈ, ਜਿੱਥੇ ਆਦਮੀ ਅਹੁਦੇ ਤੋਂ ਨਹੀਂ, ਅਨੁਭਵ ਤੋਂ ਬੋਲਦਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।